ਬੋਲੇ ਮਾੜਾ ਜਿਹਾ।
ਬੋਲ ਸ਼੍ਰੀ ਰਾਮਚੰਦਰ ਮਹਾਰਾਜ ਕੀ ਜੈ। ਬਾਬਾ ਸ਼੍ਰੀ ਬੋਲ ਸ਼੍ਰੀ ਰਾਮਚੰਦਰ ਭਗਵਾਨ ਕੀ ਜੈ। ਬਾਬਾ ਵਿਸ਼ਵਕਰਮਾ ਜੀ ਕੀ ਜੈ। ਜੈਕਾਰਾ ਬਾਬਾ ਵਿਸ਼ਵਕਰਮਾ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਭ- ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਸਥਾਨ ਅਯੋਧਿਆ ਤੋਂ ਅਕਸ਼ਤ ਕਲਸ਼ ਅੱਜ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਉੱਤੇ ਪਹੁੰਚੇ ਨੇ। ਇਸ ਪਵਿੱਤਰ ਧਰਤੀ ਤੇ ਪਹੁੰਚਣ ਦੇ ਉੱਤੇ ਪੂਰੇ ਇਲਾਕੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਤਰ੍ਹਾਂ ਦਾ ਮਾਹੌਲ ਸ਼ਾਇਦ ਕਦੇ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਦੇਖਿਆ ਨਹੀਂ ਹੋਣਾ, ਜੋ ਅੱਜ ਮਾਹੌਲ ਸ਼ਹਿਰ ਦੇ ਵਿੱਚ ਬਣਿਆ ਹੋਇਆ ਸੀ। ਪੂਰਾ ਸ਼ਹਿਰ ਹੀ ਰਾਮਮਈ ਹੋਇਆ ਪਿਆ ਸੀ, ਪੂਰਾ ਇਲਾਕਾ ਹੀ ਰਾਮਮਈ ਹੋਇਆ ਸੀ। ਹਰ ਇੱਕ ਸਾਡੇ ਇਲਾਕੇ ਦੇ ਵਸਿੰਦੇ ਨੂੰ ਇਸ ਗੱਲ ਦੀ ਬਹੁਤ ਬਹੁਤ ਖੁਸ਼ੀ ਹੈ ਕਿ ਸਾਡੇ ਵੀ ਮਨਾਂ ਦੇ ਵਿੱਚ ਜੋ ਇੰਨੇ ਸਾਲਾਂ ਤੋਂ ਵਲਵਲੇ ਸੀ, ਕਈ ਪੀੜ੍ਹੀਆਂ ਇਸ ਗੱਲ ਨੂੰ ਤਰਸਦੀਆਂ ਚਲੀਆਂ ਗਈਆਂ ਕਿ ਕਿਤੇ ਅਯੋਧਿਆ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਬਣੇਗਾ ਤੇ ਸ਼੍ਰੀ ਰਾਮ ਪ੍ਰਭੂ ਭਗਵਾਨ ਆਪਣੇ ਜਨਮ ਸਥਾਨ ਦੇ ਉੱਤੇ ਬਿਰਾਜਣਗੇ। ਅੱਜ ਉਹ ਅਸੀਂ ਮੈਂ ਸਮਝਦਾ ਕਿ ਅਸੀਂ ਬਹੁਤ ਭਾਗਾਂ ਵਾਲੇ ਹਾਂ, ਅੱਜ ਇਹੋ ਦਿਨ ਸਾਨੂੰ ਦੇਖਣ ਨੂੰ ਮਿਲਿਆ। ਇਸ ਤੋਂ ਵੱਧ ਕੋਈ ਸਾਡੇ ਵਾਸਤੇ ਖੁਸ਼ੀ ਨਹੀਂ ਹੋ ਸਕਦੀ। ਔਰ ਉਸ ਤੋਂ ਵੀ ਜ਼ਿਆਦਾ ਖੁਸ਼ੀ ਦੀ ਗੱਲ ਇਹ ਹੈ ਕਿ ਅਯੋਧਿਆ ਜੀ ਤੋਂ ਕਲਸ਼ ਯਾਤਰਾ ਦੇ ਵਿੱਚ ਜਿੰਨੇ ਵੀ ਕਲਸ਼ ਮਾਛੀਵਾੜਾ ਵਿੱਚ ਸਾਹਿਬ ਦੇ ਵਿੱਚ ਆਏ ਨੇ, ਉਹਨਾਂ ਦੇ ਵਿੱਚੋਂ ਇੱਕ ਕਲਸ਼ ਅੱਜ ਭਗਵਾਨ ਬਾਬਾ ਵਿਸ਼ਵਕਰਮਾ ਜੀ ਦੇ ਮੰਦਿਰ ਦੇ ਵਿੱਚ ਵੀ ਸਥਿਤ ਕੀਤਾ ਗਿਆ। ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਜਦੋਂ ਭਗਵਾਨ ਰਾਮ ਅਯੋਧਿਆ ਜੀ ਦੇ ਰਾਜਾ ਸੀਗੇ ਤਾਂ ਅਯੋਧਿਆ ਨੂੰ ਸਜਾਉਣ ਦਾ, ਸਵਾਰਨ ਦਾ ਜ਼ਿੰਮਾ ਸਾਰੇ ਦੇਵਤਿਆਂ ਨੇ ਮਿਲ ਕੇ ਪ੍ਰਭੂ ਰਾਮ ਜੀ ਦੇ ਆਸ਼ੀਰਵਾਦ ਦੇ ਨਾਲ ਬਾਬਾ ਵਿਸ਼ਵਕਰਮਾ ਜੀ ਨੂੰ ਦਿੱਤਾ ਸੀ। ਔਰ ਬਾਬਾ ਜੀ ਨੇ ਅਯੋਧਿਆ ਨੂੰ ਐਸਾ ਅਲੌਕਿਕ ਬਣਾ ਦਿੱਤਾ ਸੀ ਕਿ ਉਸ ਅਯੋਧਿਆ ਦੇ ਵਿੱਚ ਪੈਰ ਧਰਦੇ ਹੀ ਇਸ ਤਰ੍ਹਾਂ ਲੱਗਦਾ ਸੀ ਕਿ ਜਿੱਦਾਂ ਅਸੀਂ ਸਿੱਧੇ ਸਵਰਗ ਦੇ ਵਿੱਚ ਆ ਗਏ ਹੋਈਏ। ਇੰਨਾ ਸੁੰਦਰ ਔਰ ਇੰਨਾ ਸ਼ਾਂਤ ਸ਼ਹਿਰ ਸੀ ਅਯੋਧਿਆ। ਔਰ ਅੱਜ ਫਿਰ ਸਾਨੂੰ ਬਹੁਤ ਖੁਸ਼ੀ ਹੈ ਕਿ ਅਯੋਧਿਆ ਦੇ ਵਿੱਚ ਅਯੋਧਿਆ ਦੇ ਰਾਜਾ ਰਾਮਚੰਦਰ ਜੀ ਬਹੁਤ ਜਲਦੀ ਵਿਰਾਜਮਾਨ ਹੋਣ ਜਾ ਰਹੇ ਨੇ, ਜਿਹਦੀ ਕਿ ਡੇਟ ਬਾਈ ਜਨਵਰੀ ਰੱਖੀ ਗਈ ਹੈ। ਸਾਡੇ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਬੇਨਤੀ ਹੈ ਕਿ ਸ਼ਹਿਰ ਦੇ ਜਿੰਨੇ ਵੀ ਧਾਰਮਿਕ ਸਥਾਨ ਨੇ, ਮੰਦਿਰ ਨੇ, ਉਹਨਾਂ ਦੇ ਵਿੱਚ ਇਕੱਠੇ ਹੋ ਕੇ ਉਸ ਮਹਾ ਆਰਤੀ ਨੂੰ ਦੇਖਿਆ ਜਾਵੇ, ਉਸ ਛਣ ਨੂੰ ਦੇਖਿਆ ਜਾਵੇ ਜਦੋਂ ਪ੍ਰਭੂ ਰਾਮ ਆਪਣੇ ਮੰਦਿਰ ਦੇ ਵਿੱਚ ਆਪਣੇ ਸਥਾਨ ਆਪਣਾ ਸਥਾਨ ਲੈਣਗੇ ਤੇ ਉਹਨਾਂ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਜਾਏਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਬਾਬਾ ਵਿਸ਼ਵਕਰਮਾ। ਅੱਜ ਬਹੁਤ ਹੀ ਸਾਨੂੰ ਖੁਸ਼ੀ ਪ੍ਰਗਟ ਹੋ ਰਹੀ ਹੈ ਕਿ ਜੋ ਕਾਫੀ ਅਰਸੇ ਤੋਂ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਣ ਨੂੰ ਉਡੀਕ ਰਹੇ ਸੀ ਔਰ ਰਾਮ ਮੰਦਰ ਅਯੁੱਧਿਆ ਵਿੱਚ ਸਥਾਪਨ ਕਰਨ ਨੂੰ ਹਰ ਭਗਤ ਦੀ ਇੱਛਾ ਸੀ, ਉਹ ਬਹੁਤ ਹੀ ਛੇਤੀ ਪੂਰੀ ਹੋਣ ਜਾ ਰਹੀ ਹੈ। ਉਸੇ ਸੰਬੰਧ ਵਿੱਚ ਅਯੁੱਧਿਆ ਜੀ ਤੋਂ ਜੋ ਕਲਸ਼ ਮਾਛੀਵਾੜਾ ਸਾਹਿਬ ਪਹੁੰਚੇ ਹਨ, ਉਹਨਾਂ ਦੇ ਵਿੱਚੋਂ ਇੱਕ ਕਲਸ਼ ਸਾਡੇ ਮੰਦਰ ਵਿਸ਼ਵਕਰਮਾ ਮੰਦਰ ਵਿੱਚ ਵੀ ਸਥਾਪਨ ਅਸੀਂ ਕਰ ਰਹੇ ਹੈ ਕਰਿਆ ਹੈ। ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਬੇਨਤੀ ਕਰਦੇ ਹਾਂ ਕਿ ਇਸ ਕਲਸ਼ ਦੇ ਦਰਸ਼ਨ ਕਰਨ ਔਰ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਕਿਰਪਾ ਦਾ ਨੂੰ ਗ੍ਰਹਿਣ ਕਰਨ। ਔਰ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜਿਸ ਦਿਨ ਬਾਈ ਤਰੀਕ ਨੂੰ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਅਯੁੱਧਿਆ ਵਿਖੇ, ਉਹ ਆਰਤੀ ਨੂੰ ਸਾਰੇ ਹੀ ਦੇਖਣ, ਤਾਂ ਕਿ ਜੋ ਸਾਡੀਆਂ ਭਾਵਨਾਵਾਂ ਦੇ ਵਿੱਚ ਪਿਛਲੇ ਸਮੇਂ ਤੋਂ ਅਸੀਂ ਉਡੀਕਦੇ ਰਹੇ ਹਾਂ, ਉਹ ਸਾਡੀਆਂ ਪੂਰੀਆਂ ਹੋ ਜਾਣ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਬਾਬਾ ਵਿਸ਼ਵਕਰਮਾ ਜੀ ਕੀ ਜੈ। ਜਿਵੇਂ ਕਿ ਸਾਰੇ ਇਲਾਕੇ ਨੂੰ ਪਤਾ ਹੀ ਹੈ ਕਿ ਅੱਜ ਅਯੁੱਧਿਆ ਤੋਂ ਚੱਲੇ ਹੋਏ ਕਲਸ਼ ਜੋ ਮਾਛੀਵਾੜਾ ਸਾਹਿਬ ਪਹੁੰਚ ਰਹੇ ਨੇ, ਪਹੁੰਚ ਚੁੱਕੇ ਨੇ, ਔਰ ਉਹਨਾਂ ਚੋਂ ਇੱਕ ਕਲਸ਼ ਅਸੀਂ ਬਾਬਾ ਵਿਸ਼ਵਕਰਮਾ ਮੰਦਰ ਜੀ ਵਿਖੇ ਗ੍ਰਹਿਣ ਕਰ ਚੁੱਕੇ ਨੇ। ਤੇ ਸਾਰੇ ਇਲਾਕੇ ਦੇ ਸਾਰੇ ਮਾਈ ਭਾਈ ਭੈਣਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਆ ਕੇ ਦਰਸ਼ਨ ਕਰਨ ਤੇ ਬਾਈ ਤਰੀਕ ਨੂੰ ਹੋਣੇ ਵਾਲੀ ਆਰਤੀ, ਜੋ ਕਿ ਲਾਈਵ ਸਿਸਟਮ ਦਾ ਬਹੁਤ ਵਧੀਆ ਪ੍ਰੋਗਰਾਮ ਹੋਏਗਾ, ਔਰ ਸਾਰੇ ਦੇਖਣ। ਜੈ ਸ਼੍ਰੀ ਰਾਮ।